ਬਾਕੀ 50 ਸਾਲ ਦੀ ਗਾਰੰਟੀ ਹੈ ਆਪਣੀ, ਟੁੱਟੇ ਭੁਰੇ ਇੱਥੇ ਸਿੱਟ ਦਿਓ, ਕੋਈ ਚੱਕਰ ਨਹੀਂਗਾ ਜੀ।
50 ਸਾਲ ਦੀ ਗਾਰੰਟੀ ਹੈ।
ਹਾਂਜੀ ਹਾਂਜੀ ਹਾਂਜੀ। ਇੱਕ ਆਹ ਡਿਜ਼ਾਈਨ ਆ ਗਿਆ ਜੀ। ਇਹ 2 ਬਾਈ 2.5 ਦਾ ਗਾ।
2 ਬਾਈ 2.5 ਦਾ।
280 ਕੁ ਰੁਪਿਆਂ ਦੀ ਜਾਲੀ ਪੈਂਦੀ ਹੈ ਇਹ ਜੀ।
280 ਰੁਪਈਆਂ ਦੀ ਜਾਲੀ ਇਹ ਆ 2 ਬਾਈ 2.5 ਦੀ।
2 ਬਾਈ 2.5 ਦੀ, ਹਾਂਜੀ।
ਠੀਕ ਹੈ।
ਬਾਕੀ ਜੇ ਕੋਈ ਵੀਡੀਓ ਵੇਖ ਕੇ ਆਊਗਾ, ਉਹਨੂੰ 10% ਹੋਰ ਲੈਸ ਆ ਜੀ। ਜੇ ਕੋਈ ਵੀਡੀਓ ਵੇਖ ਕੇ ਬਾਈ ਦੀ ਪਹੁੰਚਦਾ ਨਾ, 10%।
ਠੀਕ ਹੈ।
ਆਹ ਰੇਲਿੰਗ ਆ ਗਈ ਜੀ।
ਇਹ ਰੇਲਿੰਗ ਆ ਗਈ। ਇਹਦਾ ਕੀ ਇਹ ਉਹ ਜਿਵੇਂ ਆਪਾਂ ਬਨੇਰੇ, ਹਾਂ, ਜਾਲੀ ਦੇ ਉੱਤੇ ਹਨਾ।
ਇਹ 9 ਫੁੱਟ ਦੀ ਰੇਲਿੰਗ ਆ ਜੀ ਤਾਂ ਨੂੰ ਇਹਦੇ ਉੱਤੇ ਜਾਲੀ ਦੇ, ਹਾਂ, ਜਾਲੀ ਦੇ ਉੱਤੇ ਲਾਉਣ ਨੂੰ ਰੇਲਿੰਗ ਜੀ।
ਠੀਕ ਹੈ।
ਇੱਟਾਂ ਦਾ ਬਾਰ ਲਾਉਣ ਦੀ ਲੋੜ ਨਹੀਂ, ਆ ਰੇਲਿੰਗ ਬਣ ਜਾਂਦੀ ਹੈ ਆਪਣੀ।
ਤੇ ਇਹਦੀ ਕੀ ਗਾਰੰਟੀ ਵਾਰੰਟੀ ਰਹਿੰਦੀ ਹੈ?
ਇਹਦੀ ਵੀ 50 ਸਾਲ ਦੀ, ਕੋਈ ਵੀ ਮਾਲ ਚੱਕ ਲਿਓ, ਸਾਰੇ ਮਾਲ ਦੀ 50 ਸਾਲ ਦੀ ਗਾਰੰਟੀ ਆਪਣੀ ਜੀ।
ਤੇ ਇਹਦਾ ਰੇਟ ਕਿੰਨਾ ਰਹੂ, ਕਿੰਨੇ ਫੁੱਟ ਲੰਮਾ ਹੈ?
ਇਹ 9 ਫੁੱਟ ਲੰਮਾ ਜੀ।
ਹੂੰ।
ਵੈਸੇ ਤਾਂ ਵੇਚਦੇ ਆ 110 ਰੁਪਏ ਫੁੱਟ ਜੀ।
ਹੂੰ।
ਜੇ ਕੋਈ ਤੁਹਾਡੀ ਵੀਡੀਓ ਵੇਖ ਕੇ ਆਊਗਾ, ਉਹਨੂੰ 100 ਰੁਪਏ ਫੁੱਟ ਦਾ ਰੇਟ ਲਾਵਾਂਗੇ।
ਚੱਕ।
ਪੱਤਾ ਆ ਗਿਆ ਜਿਵੇਂ ਸਿੱਧੂ ਮੂਸੇ ਵਾਲਾ। ਆ ਚੈੱਕ ਕਰੋ ਜੀ ਪੱਤਾ। ਇਹ ਦੋ, ਹਾਂ, ਸਿੱਧੂ ਮੂਸੇ ਵਾਲੇ ਦੀ ਕੋਠੀ ਤੇ ਲੱਗਿਆ, ਹਵੇਲੀ ਤੇ ਇਹ ਜੀ।
ਸਿੱਧੂ ਮੂਸੇ ਵਾਲਾ ਪੱਤਾ। ਠੀਕ ਹੈ ਜੀ, ਠੀਕ ਹੈ। ਵੀ ਹਵੇਲੀ ਦੇ ਉੱਤੇ ਲਾਉਣ ਵਾਸਤੇ ਹੈ।
ਹਾਂ, ਹਵੇਲੀ ਦੇ ਉੱਤੇ ਲਾਉਣ ਵਾਲਾ ਸੀ।
ਇਹ ਇਹ ਐ ਦੋ ਦੋ ਜੋੜ ਜੋੜ ਕੇ ਬਣਾਏ ਹੁੰਦੇ ਆ।
ਹਾਂ, ਇਹ ਜੁੜਿਆ ਜਿਹੜਾ ਇਹ ਆਉਂਦਾ ਜੀ 2 ਫੁੱਟ ਲੰਮਾ, 21 ਇੰਚ ਉੱਚਾ ਤਾਂ ਨੂੰ।
ਹੂੰ। ਇਹਦਾ ਕੀ ਰੇਟ ਰਹਿੰਦਾ?
ਇਹ 220 ਰੁਪਏ ਦਾ ਵੇਚਦੇ ਆ, ਵੈਸੇ ਅੱਜ ਆਫਰ ਲਾਤੀ ਜੀ ਆਪਾਂ 200 ਰੁਪਏ ਦਾ ਜੀ। ਤੁਹਾਡੀ ਵੀਡੀਓ ਵੇਖ ਕੇ ਆਊ, ਵਾਰੀ ਵਾਰੀ ਕਹੀਏ ਨਾ, ਜਿਹੜਾ ਬਾਈ ਦੀ ਵੀਡੀਓ ਵੇਖ ਕੇ ਆਊਗਾ ਉਹਨੂੰ ਲੈਸ ਮਿਲਣਾ ਹੀ ਮਿਲਣਾ।
200 ਰੁਪਏ ਦਾ।
ਬੰਦਿਆਂ ਨੂੰ ਇੱਕੋ ਹੀ ਗੱਲ ਆਖੀ ਆ ਵੀ ਦੋ ਇੱਕ ਦਾ ਮਾਲ ਪਾਉਣਾ ਆਪਾਂ ਨੂੰ, ਘਾਟਾ ਪਵੇ ਵਾਧਾ ਪਵੇ, ਫਿਰ ਘਾਟਾ ਤਾਂ ਪੈਣ ਨਹੀਂ ਦਿੱਤਾ ਬਾਬੇ ਨਾਨਕ ਦਾ ਜਦੋਂ ਨਾਂ ਲੈ ਕੇ ਤੋਰ ਹੀ ਦਿੱਤੀ ਦੁਕਾਨ ਜੀ।
ਨਹੀਂ, ਜੇ ਇਹ ਭੁਰ ਜੇ ਫੇਰ?
ਭੁਰਜੇ ਤਾਂ ਇੱਥੇ ਵਾਪਸ ਸਿੱਟ ਦਿਓ ਜੀ, ਵਾਪਸ ਮਾਲ ਕਰਕੇ ਚੇਂਜ ਕਰਕੇ ਦੇ ਦਿਆਂਗੇ ਵੀ ਪੈਸੇ ਤਾਂ ਨਹੀਂ ਮੋੜੇ ਜਾਣੇ, ਐਵੇਂ ਕਹਿਤਾ ਤੁਹਾਨੂੰ ਜੀ ਮੈਂ ਕੁਝ ਕਹੀ ਜਾਵਾਂ।
ਠੀਕ ਹੈ। ਹਾਂ,
ਜੇ ਪੀਸ ਭੁਰਜੇ ਤਾਂ ਇਹਦਾ ਚੀਜ਼ ਤੇ ਚੀਜ਼ ਚੇਂਜ ਕਰ ਦਿਆਂਗੇ।
ਚੇਂਜ ਕਰ ਦਾਂਗੇ ਆਪਾਂ, ਪੀਸ ਹੋਰ ਦੇ ਦਾਂਗੇ।
ਹਾਂਜੀ ਹਾਂਜੀ, ਪੀਸ ਹੋਰ ਦੇ ਦਿਆਂਗੇ ਜੀ।
ਲੈ ਵੀ ਇੰਨੀ ਗਾਰੰਟੀ ਕਿਹੜਾ ਬੰਦਾ ਦਿੰਦਾ, ਕਹਿੰਦਾ ਜੇ ਮਾੜਾ ਮੋਟਾ ਹੀ ਭੁਰ ਜੇ ਤਾਂ ਭੁਰਦਾ ਹੈ ਹੀ ਨਹੀਂ, ਪੀਸ ਚੇਂਜ ਕਰਕੇ ਦੇ ਦਾਂਗੇ।
ਭੁਰਦਾ ਤਾਂ ਹੈ ਹੀ ਨਹੀਂ ਵੈਸੇ, ਮੈਨੂੰ 4-5 ਸਾਲ ਹੋ ਗਏ ਕੰਮ ਕਰਦੇ ਨੂੰ, ਭੁਰਿਆ ਹੈ ਹੀ ਨਹੀਂ ਇਹ ਪੀਸ। ਰੇਟ ਹੈਗਾ 450 ਰੁਪਏ ਦਾ ਜੀ। ਰੇਟ ਵੀ ਦੱਸੀ ਜਾਂਦੇ ਸੰਗਤਾਂ ਨੂੰ ਸਾਰੀਆਂ ਨੂੰ, ਆਪਾਂ ਵੀ ਖੁਸ਼ ਕਰ ਦੇਣਾ ਪੂਰਾ।
ਖੁਸ਼।
11 ਰੁਪਏ ਦਾ ਪੀਸ ਪੈਂਦਾ ਇਹ ਜੀ।
ਇੱਕ ਪੀਸ 11 ਰੁਪਏ ਦਾ। ਇਹ ਕਿੰਨੇ ਕੀ 10 ਇੰਚ ਦੀ ਹੈ ਇਹ, 10 ਬਾਈ 10 ਇੰਚ ਦੀ ਹਨਾ।
10 ਬਾਈ 10 ਆ ਜੀ। ਹਾਂ, 10 ਬਾਈ 10 ਇੰਚ ਦੀ। ਛੱਤ ਦੇ ਉੱਤੇ ਵੀ ਲੱਗ ਜਾਂਦੀ ਹੈ, ਜਿੱਥੇ ਆਪਣਾ ਟਾਇਲ ਲੱਗਦੀ ਹੈ ਭੱਠੇ ਵਾਲੀ, ਉਹਦੇ ਉੱਤੇ ਛੱਤ ਦੇ ਉੱਤੇ ਵੀ ਬਹੁਤ ਗਾਰੰਟੀਦਾਰ ਇਹ ਕੰਮ ਵੀ, ਥੱਲੇ ਪਾਣੀ ਨਹੀਂ ਸਿਮਦਾ ਬਿਲਕੁਲ ਵੀ, ਪੂਰੀ ਗਾਰੰਟੀ ਆਪਣੀ, ਮਿੱਟੀ ਮੁੱਟੀ ਵੀ ਨਹੀਂ ਲਾਉਣੀ ਪੈਂਦੀ।
ਹੂੰ। ਪਾਣੀ ਵੀ ਨਹੀਂ ਸਿਮਦਾ, ਮਿੱਟੀ ਮੁੱਟੀ ਵੀ ਨਹੀਂ ਲਾਉਣੀ ਪੈਂਦੀ ਹਨਾ।
18 ਰੁਪਏ ਸਕੁਅਰ ਫੁੱਟ ਪੈਂਦੀ ਹੈ ਜਾਣੀ ਕਿ।
ਲਓ ਜੀ, ਅੱਜ ਆਪਾਂ ਇਹੋ ਜਿਹੇ ਪਿੰਡ ਦੇ ਵਿੱਚ ਪਹੁੰਚੇ ਆ ਜਿੱਥੇ ਨਾ ਆਰਡਰ ਦੇ ਉੱਤੇ ਜਾਲੀਆਂ ਤਿਆਰ ਕੀਤੀਆਂ ਜਾਂਦੀਆਂ। ਆਇਓ ਤੁਹਾਨੂੰ ਦਿਖਾਉਣੇ ਆ। ਜਾਲੀਆਂ ਛੱਡੋ, ਸੀਮੈਂਟ ਦੇ ਨਾਲ ਜਿੰਨਾ ਵੀ ਸਮਾਨ ਬਣਦਾ, ਜਿਵੇਂ ਇੱਧਰ ਵਿਖਾਈ ਬਈ, ਜਾਲੀਆਂ ਹੋ ਗਈਆਂ, ਨੱਕੇ ਹੋ ਗਏ, ਆਹ ਪਏ ਆ ਹਨਾ, ਤੇ ਸਾਰਾ ਕੁਝ ਇੱਥੇ ਬਣਦਾ। ਆਪਾਂ ਪਹੁੰਚੇ ਆ ਪਿੰਡ ਮੱਲਣ ਦੇ ਵਿੱਚ ਤੇ ਆਪਾਂ ਬਾਈ ਦੇ ਨਾਲ ਕਰਦੇ ਆ ਗੱਲਬਾਤ, ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ ਵੀ ਕਿੰਨਾ ਕੁ ਇਹਨਾਂ ਨੂੰ ਬਣਾਉਣ ਦੇ ਵਿੱਚ ਖਰਚਾ ਆ ਜਾਂਦਾ, ਕੀ ਇਹਦੀ ਲਾਈਫ ਹੁੰਦੀ ਹੈ, ਗਾਰੰਟੀ ਵਾਰੰਟੀ ਕਿੱਥੋਂ ਤਾਈਂ ਇਹ ਆਪਣਾ ਜਿਹੜਾ ਮਾਲ ਹੈ ਪਹੁੰਚਾ ਦਿੰਦੇ ਆ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਬਾਈ ਜੀ ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ ਪੂਰਾ ਸਾਡੇ ਕੋਲ ਪਹੁੰਚਣ ਤੇ ਜੀ, ਸਵਾਗਤ ਕਰਦੇ ਤੁਹਾਡਾ ਜੀ।
ਤੇ ਧੰਨਵਾਦ ਜੀ। ਆਪਾਂ ਕਿਹੜੇ ਪਿੰਡ ਦੇ ਵਿੱਚ ਖੜੇ ਆ? ਪ੍ਰੋਪਰ ਲੋਕੇਸ਼ਨ ਦੱਸੋ ਵੈਸੇ ਤਾਂ ਮੈਂ ਦੱਸਤੀ।
ਆਪਾਂ ਜੀ ਮੱਲਣ ਪਿੰਡ ਆ, ਗਿੱਦੜਬਾਹਾ ਇੱਥੋਂ 30 ਕਿਲੋਮੀਟਰ ਆ ਜੀ, ਮੁਕਤਸਰ ਸਾਹਿਬ ਵੀ 30 ਕਿਲੋਮੀਟਰ ਆ ਜੀ, ਕੋਟਕਪੂਰਾ ਵੀ 30 ਕਿਲੋਮੀਟਰ, ਵਿਚਾਲੇ ਖੜੇ ਜਾਣੀ ਕਿ ਸੈਂਟਰ 'ਚ ਜੀ।
ਠੀਕ ਹੈ ਜੀ, ਵਿਚਾਲੇ ਆ।
ਹਾਂਜੀ
ਤੇ ਆਪਾਂ ਜਿਵੇਂ ਮੈਂ ਪਹਿਲਾਂ ਹੀ ਗੱਲ ਦੱਸੀ ਸੀ ਵੀ ਆਹ ਜਾਲੀਆਂ ਤਿਆਰ ਕਰਦੇ ਆ ਹਨਾ, ਆਰਡਰ ਤੇ ਤਿਆਰ ਕਰਦੇ ਆ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ।
ਜਾਲੀਆਂ ਤੋਂ ਇਲਾਵਾ, ਜਿਵੇਂ ਜਾਲੀਆਂ ਤਿਆਰ ਕਰਦੇ ਆ, ਜਾਲੀਆਂ ਤੋਂ ਇਲਾਵਾ ਆਪਾਂ ਕਿਹੜਾ ਕਿਹੜਾ ਸਮਾਨ ਇੱਥੇ ਤਿਆਰ ਕਰਦੇ ਆ?
ਸਾਰੀ ਆਈਟਮ ਆ ਜੀ ਜਿਹੜੀ ਸੀਮੈਂਟ ਦਾ ਪ੍ਰੋਡਕਟ ਆ ਗਿਆ, ਸਾਰੀ ਆਈਟਮ ਤਿਆਰ ਕਰਕੇ ਦੇ ਦੇਣੇ ਆਪਾਂ ਜੀ। ਜਿਵੇਂ ਹੁਣ ਤੁਹਾਨੂੰ ਮੈਂ ਨਿੱਕਾ ਦਿਖਾਉਣਾ, ਆਹ ਜਾਲੀ ਵੇਖੋ ਜੀ, ਇਹ 4x2 ਦੀ ਜਾਲੀ ਹੈ ਜੀ, 4 ਫੁੱਟ ਲੰਮੀ, 2 ਫੁੱਟ ਉੱਚੀ ਜੀ।
ਆ ਬਾਈ ਜਾਲੀਆਂ ਦਿਖਾ। ਠੀਕ ਹੈ, ਠੀਕ ਹੈ।
ਡੱਬੀ ਵਾਲੀ ਜਾਲੀ ਵੱਜਦੀ ਹੈ, ਸਭ ਤੋਂ ਜ਼ਿਆਦਾ ਬੈਸਟ ਡਿਜ਼ਾਈਨ ਚੱਲੀ ਜਾਂਦਾ ਹੁਣ ਜੀ ਇਹ।
ਬੈਸਟ ਡਿਜ਼ਾਈਨ ਇਹੀ ਚੱਲੀ ਜਾਂਦਾ।
ਹਾਂਜੀ ਹਾਂਜੀ, ਇਹਦਾ ਰੇਟ ਹੈਗਾ 450 ਰੁਪਏ ਦਾ ਜੀ।
ਇੱਕ
ਰੇਟ ਵੀ ਦੱਸੀ ਜਾਂਦੇ ਸੰਗਤਾਂ ਨੂੰ ਸਾਰਿਆਂ ਨੂੰ, ਆਪਾਂ ਵੀ ਖੁਸ਼ ਕਰ ਦੇਣਾ ਪੂਰਾ ਆਪਾਂ।
ਖੁਸ਼ ਕਰਦੇ ਨਹੀਂ, 450 ਰੁਪਿਆ ਇਹਦਾ ਰੇਟ ਹੈ। ਤੇ ਇਹਦੀ ਲੈਂਥ, ਲੰਬਾਈ ਚੌੜਾਈ ਕਿੰਨੀ ਕੁ ਹੋਊਗੀ?
ਹਾਂਜੀ ਹਾਂਜੀ, ਲੰਬਾਈ ਇਹਦੀ 4 ਫੁੱਟ ਆ ਜੀ ਆਏ ਨੂੰ, ਤਾਂਹ ਨੂੰ 2 ਫੁੱਟ ਆ ਜੀ ਇਹ।
ਤਾਂਹ ਨੂੰ 2 ਫੁੱਟ ਹੈ ਲੰਬਾਈ।
ਹਾਂਜੀ ਹਾਂਜੀ ਹਾਂਜੀ
ਤੇ ਇਹਦੇ ਵਿੱਚ ਕੋਈ ਵੀ ਆਪਾਂ ਡਿਜ਼ਾਈਨ ਲੈ ਲਈਏ, ਜਿਵੇਂ ਉਹ ਵੱਖਰਾ ਡਿਜ਼ਾਈਨ ਹੈ ਨਾ।
ਹਾਂਜੀ ਹਾਂਜੀ, ਜਿਵੇਂ ਆਹ ਵੱਖਰਾ ਆਹ ਡਿਜ਼ਾਈਨ ਆ ਗਿਆ ਜੀ, ਇਹ ਵੀ 4x2 ਦਾ ਹੈਗਾ ਜੀ। ਇਹ 500 ਰੁਪਏ ਦੀ ਜਾਲੀ ਹੈ, ਥੋੜੀ ਜਿਹੀ ਮੋਟਾਈ ਦਾ ਫਰਕ ਆ, ਥੋੜੀ ਜਿਹੀ ਭਾਰੀ ਆ ਉਹਦੇ ਨਾਲੋਂ ਜੀ ਇਹ।
ਠੀਕ ਹੈ। ਅੱਛਾ, ਇਹਦਾ ਕਰਕੇ ਰੇਟ ਦਾ ਆਪਣਾ ਫਰਕ ਪੈ ਜਾਂਦਾ ਵਿੱਚ ਮੋਟਾਈ ਦਾ ਕਰਕੇ ਹਨਾ।
ਹਾਂਜੀ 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 ਹਾਂਜੀ। ਹੋਰ ਵੇਖੋ ਡਿਜ਼ਾਈਨ ਇੱਕ ਆਹ ਆ ਗਈ ਬੱਲ ਜੀ ਸਪੈਸ਼ਲ ਪੈਲਸਾਂ ਤੇ ਜਾਂ ਘਰਾਂ ਤੇ ਜਾਂ ਕੋਠੀਆਂ ਦੀ ਛਾਣ ਵਾਸਤੇ ਲਾਉਣ ਵਾਸਤੇ ਆਪਾਂ ਨੂੰ ਜੀ।
ਠੀਕ ਹੈ। ਆਹਾ, ਇਹਨੂੰ ਵੇਲ ਕਹਿੰਦੇ ਆ।
ਇਹ ਵੇਲ ਆ ਜੀ। ਹਾਂ, ਇਹ ਵੇਲ ਆ ਜੀ, ਇਹ ਸਪੈਸ਼ਲ ਬਣਾਇਆ ਫਰਮ ਆਪਾਂ ਜੀ।
ਨਹੀਂ, ਇਹ ਆਪਾਂ ਜਾਲੀਆਂ ਤਾਂ ਬਣਾਉਣੇ ਆ, ਇਹ ਆਪਾਂ ਡਿਲੀਵਰੀ ਵੀ ਇਹਦੀ ਕਰ ਦਿੰਨੇ ਆ,
ਹਾਂਜੀ ਹਾਂਜੀ, ਹਾਂ, ਡਿਲੀਵਰੀ ਵੀ ਸਾਰੇ ਆਲ ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੇ ਕਹੋਗੇ ਉੱਥੇ ਹੀ ਡਿਲੀਵਰੀ ਪਹੁੰਚਾ ਦਿਆਂਗੇ ਜੀ, ਬੇਫਿਕਰ ਹੋ ਜਾਓ ਜੀ।
ਉੱਥੇ ਡਿਲੀਵਰੀ ਹੋ ਜਾਊਗੀ। ਨੰਬਰ ਦੱਸ ਦੇ ਬਾਈ ਆਪਣਾ, ਜੇ ਕਿਸੇ ਨੇ ਮੰਗਵਾਉਣਾ ਹੋਵੇ।
ਨੰਬਰ ਜੀ 7986764500 ਜੀ।
ਠੀਕ ਹੈ। ਬਾਕੀ ਆਪਾਂ ਬਾਈ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਵੀ ਦਵਾਂਗੇ। ਤੇ ਬਾਈ ਜਾਲੀਆਂ ਤੋਂ ਇਲਾਵਾ ਹੋਰ ਕਿਹੜੀ ਚੀਜ਼ ਆ?
ਇੱਕ ਆਹ ਡਿਜ਼ਾਈਨ ਵੇਖੋ ਜੀ।
ਅੱਛਾ, ਇਹ ਵੀ ਜਾਲੀਆਂ ਹੀ ਆ ਗਈਆਂ।
ਹੋਰ ਵੀ ਦਿਖਾਉਣਾ। ਹਾਂ, ਇਹ ਵੀ ਜਾਲੀਆਂ ਹੀ ਹੈ ਜੀ।
ਇਹ ਜਿਵੇਂ ਹਵੇਲੀ ਟਾਈਪ ਆਪਾਂ ਕੋਠੀਆਂ ਬਣਾਉਣੇ ਆ ਹਨਾ, ਕਲਾਸਿਕ ਚੀਜ਼ ਹੋ ਗਈ ਹੈ ਨਾ।
ਹਾਂ, ਹਵੇਲੀ ਟਾਈਪ ਜਾਲੀ ਆ ਗਈ ਹੈ। ਹਾਂਜੀ, ਕਲਾਸਿਕ ਚੀਜ਼ ਆ ਗਈ ਜੀ।
ਤੇ ਇਹਨਾਂ ਦਾ ਕੀ ਰੇਟ ਰਹਿੰਦਾ ਆਪਣੇ ਕੋਲੇ?
ਇਹ ਜੀ 3.5 ਬਾਈ ਐ 3.5 ਫੁੱਟ ਆ ਜੀ, ਤਾਂਹ ਨੂੰ 2.5 ਫੁੱਟ ਆ ਜੀ।
ਤਾਂਹ ਨੂੰ 2.5 ਫੁੱਟ ਆ।
ਹਾਂਜੀ, ਇਹ 450 ਦਾ ਇਹ ਵੀ ਪੀਸ ਪੈਣਾ ਜੀ ਆਪਾਂ ਨੂੰ।
ਇਹ ਪੀਸ ਵੀ ਆਪਾਂ ਨੂੰ 450 ਦਾ ਪੈ ਜਾਣਾ।
ਹਾਂਜੀ, ਹੋਰ ਡਿਜ਼ਾਈਨ ਵੇਖੋ, ਆਜੋ ਜੀ।
ਹੋਰ ਆਪਣੇ ਕੋਲੇ ਕਿਹੜਾ ਕਿਹੜਾ ਸਮਾਨ ਆ? ਸਾਰਾ ਕੁਝ ਸੀਮੈਂਟਡ ਹੀ ਆ,
ਸਾਰਾ ਸੀਮੈਂਟ ਵਾਲੇ ਜੀ। ਬਾਕੀ 50 ਸਾਲ ਦੀ ਗਾਰੰਟੀ ਆਪਣੀ, ਟੁੱਟੇ ਭੁਰੇ ਇੱਥੇ ਸਿੱਟ ਦਿਓ, ਕੋਈ ਚੱਕਰ ਨਹੀਂਗਾ ਜੀ।
50 ਸਾਲ ਦੀ ਗਾਰੰਟੀ ਹੈ।
ਹਾਂਜੀ ਹਾਂਜੀ ਹਾਂਜੀ, ਇੱਕ ਆਹ ਡਿਜ਼ਾਈਨ ਆ ਗਿਆ ਜੀ। ਇਹ 2 ਬਾਈ 2.5 ਦਾ ਗਾ, 280 ਕੁ ਰੁਪਿਆਂ ਦੀ ਜਾਲੀ ਪੈਂਦੀ ਹੈ ਇਹ ਜੀ,
2 ਬਾਈ 2.5 ਦਾ 280 ਰੁਪਈਆਂ ਦੀ ਜਾਲੀ ਇਹ ਆ, 2 ਬਾਈ 2.5 ਦੀ।
2 ਬਾਈ 2.5 ਦੀ। ਹਾਂਜੀ, ਬਾਕੀ ਜੇ ਕੋਈ ਵੀਡੀਓ ਵੇਖ ਕੇ ਆਊਗਾ ਉਹਨੂੰ 10% ਹੋਰ ਲੈਸ ਆ ਜੀ।
ਠੀਕ ਹੈ,
ਜੇ ਕੋਈ ਵੀਡੀਓ ਵੇਖ ਕੇ ਬਾਈ ਦੀ ਪਹੁੰਚਦਾ ਨਾ 10%।
ਠੀਕ ਹੈ।
ਆਹ ਰੇਲਿੰਗ ਆ ਗਈ ਜੀ,
ਇਹ ਰੇਲਿੰਗ ਆ, ਇਹਦਾ ਕੀ ਇਹ ਉਹ ਜਿਵੇਂ ਆਪਾਂ ਬਨੇਰੇ, ਹਾਂ ਜਾਲੀ ਦੇ ਉੱਤੇ ਹਨਾ।
ਇਹ 9 ਫੁੱਟ ਦੀ ਰੇਲਿੰਗ ਆ ਜੀ ਤਾਂਹ ਨੂੰ, ਇਹਦੇ ਉੱਤੇ ਜਾਲੀ ਦੇ, ਹਾਂ ਜਾਲੀ ਦੇ ਉੱਤੇ ਲਾਉਣ ਨੂੰ ਰੇਲਿੰਗ ਜੀ।
ਠੀਕ ਹੈ।
ਇੱਟਾਂ ਦਾ ਬਾਰ ਲਾਉਣ ਦੀ ਲੋੜ ਨਹੀਂ, ਆਹ ਰੇਲਿੰਗ ਬਣ ਜਾਂਦੀ ਹੈ ਹੁਣ।
ਤੇ ਇਹਦੀ ਕੀ ਗਾਰੰਟੀ ਵਾਰੰਟੀ ਰਹਿੰਦੀ ਹੈ?
ਇਹਦੀ ਵੀ 50 ਸਾਲ ਦੀ, ਕੋਈ ਵੀ ਮਾਲ ਚੱਕ ਲਿਓ, ਸਾਰੇ ਮਾਲ ਦੀ 50 ਸਾਲ ਦੀ ਗਾਰੰਟੀ ਆਪਣੀ ਜੀ।
ਤੇ ਇਹਦਾ ਰੇਟ ਕਿੰਨਾ ਰਹੂ, ਕਿੰਨੇ ਫੁੱਟ ਲੰਮਾ ਹੈ?
ਇਹ 9 ਫੁੱਟ ਲੰਮਾ ਜੀ, ਵੈਸੇ ਤਾਂ ਵੇਚਦੇ ਆ 110 ਰੁਪਏ ਫੁੱਟ ਜੀ। ਜੇ ਕੋਈ ਤੁਹਾਡੀ ਵੀਡੀਓ ਵੇਖ ਕੇ ਆਊਗਾ ਉਹਨੂੰ 100 ਰੁਪਏ ਫੁੱਟ ਦਾ ਰੇਟ ਲਾਵਾਂਗੇ ਇਹ।
ਚੱਕ 100 ਰੁਪਏ ਫੁੱਟ।
ਹਾਂਜੀ, ਤੇ ਇੱਕ ਆਹ ਬੁਰਜੀ ਆ ਗਈ ਆਪਣੀ ਜੀ।
ਠੀਕ ਹੈ। ਇਹ ਤਾਂ ਡਿਜ਼ਾਈਨ ਹੀ ਉੱਤੇ ਬੜਾ ਵਧੀਆ ਬਣਾਇਆ ਵਾ, ਫੁੱਲ ਜਿਹੇ ਬਣਾਏ ਹੋਏ ਆ।
ਹਾਂ, ਇਹਦੇ ਫੁੱਲ ਬਣਿਆ ਹੋਇਆ ਡਿਜ਼ਾਈਨ ਜੀ।
ਇੱਧਰ ਦਿਖਾਈ ਬਈ, ਆਹ ਵੇਖੋ, ਪੂਰੀ ਵੇਲ।
ਇਹ ਬੁਰਜੀ ਆ ਗਈ ਆਪਣੀ ਜੀ। ਇਹ ਵੇਚੀ ਜਾਂਦੇ ਲੋਕ ਤਾਂ 850 ਦੀ, 900 ਦੀ। ਆਪਣੀ ਜੇ ਵੀਡੀਓ ਵੇਖ ਕੇ ਆਊਗਾ ਕੋਈ 800 ਰੁਪਏ ਦਾ ਪੀਸ ਜੀ।
800 ਰੁਪਈਆਂ ਦਾ ਇਹ ਪੀਸ ਹੈ।
ਹਾਂਜੀ।
ਓਕੇ ਜੀ। ਤੇ ਇਹ ਇਹ ਕੀ ਚੀਜ਼ ਹੈ?
ਤੇ ਹੋਰ ਵੇਖ ਲਓ ਜੀ।
ਇਹ ਵੀ ਆਪਾਂ ਬਣਾਉਣੇ ਆ ਆਪ?
ਹਾਂਜੀ, ਇਹ ਵੀ ਛੱਤ ਵਾਲੀ ਪਲੇਟ ਜੀ।
ਛੱਤ ਦੇ ਉੱਤੇ ਲੱਗਦੀ ਹੁੰਦੀ ਫਰਸ਼।
ਹਾਂ, ਛੱਤ ਦੇ ਉੱਤੇ ਵੀ ਲੱਗ ਜਾਂਦੀ ਹੈ ਇਹ ਜੀ ਤੇ ਵਿਹੜੇ 'ਚ ਵੀ ਲੱਗ ਜਾਂਦੀ ਆ।
ਠੀਕ ਹੈ।
ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾਉਣਾ ਛੋਟਾ ਜਿਹਾ ਮੈਂ ਜੀ।
ਅੱਛਾ, ਡਿਜ਼ਾਈਨ ਬਣਾ ਕੇ ਦਿਖਾਉਂਗੇ ਹੁਣ।
ਹਾਂਜੀ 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 ਹਾਂਜੀ, ਕਲਰ ਕਰਕੇ ਦੇਣਾ।
ਇਹ ਕਲਰ ਕੂਲਰ ਆਪਾਂ ਕਰਕੇ ਦਿੰਨੇ ਵਿੱਚ ਹੈ।
ਜਿਵੇਂ ਕੋਈ ਨਿੱਕਾ ਘਰ ਹੁੰਦਾ ਜੀ, ਵਿਹੜੇ ਦੇ ਵਿੱਚ ਲਾਉਣਾ ਘੱਟ ਬਜਟ ਨਾਲ, ਇਹ ਪਲੇਟ ਬਹੁਤ ਬੈਸਟ ਆ ਜੀ।
ਹੂੰ ਹੂੰ ਠੀਕ ਹੈ ਜੀ। ਐਂ ਇਹਦਾ ਡਿਜ਼ਾਈਨ ਬਣ ਜਾਣਾ ਹਨਾ।
ਹਾਂਜੀ, 11 ਰੁਪਏ ਦਾ ਪੀਸ ਪੈਂਦਾ ਇਹ ਜੀ।
ਇੱਕ ਪੀਸ 11 ਰੁਪਏ ਦਾ। ਇਹ ਕਿੰਨੇ ਕੀ 10 ਇੰਚ ਦੀ ਹੈ ਇਹ, 10 ਬਾਈ 10 ਇੰਚ ਦੀ।
10 ਬਾਈ 10 ਆ ਜੀ। ਹਾਂ, 10 ਬਾਈ 10 ਇੰਚ ਦੀ। ਛੱਤ ਦੇ ਉੱਤੇ ਵੀ ਲੱਗ ਜਾਂਦੀ ਹੈ, ਜਿੱਥੇ ਆਪਣਾ ਟਾਇਲ ਲੱਗਦੀ ਹੈ ਭੱਠੇ ਵਾਲੀ, ਉਹਦੇ ਉੱਤੇ ਛੱਤ ਦੇ ਉੱਤੇ ਵੀ ਬਹੁਤ ਗਾਰੰਟੀਦਾਰ ਇਹ ਕੰਮ ਵੀ, ਥੱਲੇ ਪਾਣੀ ਨਹੀਂ ਸਿਮਦਾ ਬਿਲਕੁਲ ਵੀ, ਪੂਰੀ ਗਾਰੰਟੀ ਆਪਣੀ, ਮਿੱਟੀ ਮੁੱਟੀ ਵੀ ਨਹੀਂ ਲਾਉਣੀ ਪੈਂਦੀ।
ਪਾਣੀ ਵੀ ਨਹੀਂ ਸਿਮਦਾ, ਮਿੱਟੀ ਮੁੱਟੀ ਵੀ ਨਹੀਂ ਲਾਉਣੀ ਪੈਂਦੀ ਹਨਾ।
18 ਰੁਪਏ ਸਕੁਅਰ ਫੁੱਟ ਪੈਂਦੀ ਹੈ ਜਾਣੀ ਕਿ ਇਹ।
ਤੇ ਇਹ ਜਿਹੜੇ ਗਮਲੇ ਗੁਮਲੇ ਪਏ ਆ ਆਪਣੇ,
ਹਾਂਜੀ, ਇਹ ਗਮਲੇ ਆ ਗਏ ਅੱਗੇ ਜੀ।
ਠੀਕ ਹੈ, ਲੈ ਵੀ ਆਪਾਂ ਗਮਲੇ ਵਿਖਾਉਣੇ ਹੁਣ ਤੁਹਾਨੂੰ। ਆਹ ਕੀ ਹੈ ਬਈ? ਪਹਿਲਾਂ ਆਹ ਦਿਖਾ ਗੋਲ ਜਿਹਾ।
ਇਹ ਪੱਥਰ ਆ ਜੀ ਟੈਂਕੀ ਵਾਲਾ, ਟੈਂਕੀ ਰੱਖੀ ਜਾਂਦੀ ਹੈ ਤੇ 1000 ਲੀਟਰ ਵਾਲੀ ਜੀ।
ਅੱਛਾ ਠੀਕ ਹੈ, ਟੋਟਲ ਸਮਾਨ ਹੀ ਬਣਾਉਣੇ ਆ ਆਪਾਂ।
ਹਾਂ, ਟੋਟਲ ਹੈ ਜੀ। ਆਹ ਪੱਤਾ ਆ ਗਿਆ ਜਿਵੇਂ ਸਿੱਧੂ ਮੂਸੇ ਵਾਲਾ, ਆਹ ਚੈੱਕ ਕਰੋ ਜੀ ਪੱਤਾ। ਇਹ ਦੋ, ਹਾਂ, ਸਿੱਧੂ ਮੂਸੇ ਵਾਲੇ ਦੀ ਕੋਠੀ ਤੇ ਲੱਗਿਆ, ਹਵੇਲੀ ਤੇ ਇਹ ਜੀ।
ਸਿੱਧੂ ਮੂਸੇ ਵਾਲਾ ਪੱਤਾ। ਠੀਕ ਹੈ ਜੀ, ਠੀਕ ਹੈ। ਵੀ ਹਵੇਲੀ ਦੇ ਉੱਤੇ ਲਾਉਣ ਵਾਸਤੇ ਹੈ ਇਹ।
ਇਹ ਹਾਂ, ਹਵੇਲੀ ਦੇ ਉੱਤੇ ਲਾਉਣ ਵਾਲਾ ਸੀ।
ਇਹ ਐ ਦੋ ਦੋ ਜੋੜ ਜੋੜ ਕੇ ਬਣਾਏ ਹੁੰਦੇ ਆ।
ਹਾਂ, ਇਹ ਜੁੜਿਆ ਜਿਹੜਾ ਇਹ ਆਉਂਦਾ ਜੀ 2 ਫੁੱਟ ਲੰਮਾ, 21 ਇੰਚ ਉੱਚਾ ਤਾਂ ਨੂੰ।
ਇਹਦਾ ਕੀ ਰੇਟ ਰਹਿੰਦਾ?
ਇਹ 220 ਰੁਪਏ ਦਾ ਵੇਚਦੇ ਆ, ਵੈਸੇ ਅੱਜ ਆਫਰ ਲਾਤੀ ਜੀ ਆਪਾਂ 200 ਰੁਪਏ ਦਾ ਹੀ। ਤੁਹਾਡੀ ਵੀਡੀਓ ਵੇਖ ਕੇ ਆਊ, ਵਾਰੀ ਵਾਰੀ ਕਹੀਏ ਨਾ, ਜਿਹੜਾ ਬਾਈ ਦੀ ਵੀਡੀਓ ਵੇਖ ਕੇ ਆਊਗਾ ਉਹਨੂੰ ਲੈਸ ਮਿਲਣਾ ਹੀ ਮਿਲਣਾ।
200 ਰੁਪਏ ਦਾ। 20 ਰੁਪਏ ਦਾ ਇੱਕ ਪਿੱਛੇ ਛੱਡਤਾ ਆਪਾਂ, ਤੇ ਇਹਦਾ ਵਾਹਵਾ ਹੀ ਲੱਗਦੇ ਹੁੰਦੇ ਫਿਰ, ਰੁਪਈਆ ਖਾਸਾ ਹੀ ਛੱਡਤਾ।
ਹਾਂਜੀ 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 ਹਾਂਜੀ। ਆਓ ਹੋਰ ਕੁਝ ਦਿਖਾਈ ਤੁਹਾਨੂੰ ਇੱਕ। ਹਾਂਜੀ ਹਾਂਜੀ, ਪਾਵੇ ਵੀ ਦਿਖਾਉਂਦੇ ਆ ਜੀ ਇੱਕ ਆਪਾਂ,
ਪਾਵੇ
ਸੀਮੈਂਟ ਵਾਲੇ ਪਾਵੇ।
ਇਹ ਗ੍ਰਿਲ ਦੇ ਰੂਪ ਚ ਲੱਗ ਜਾਂਦੇ ਆ ਨਾ।
ਹਾਂਜੀ ਹਾਂਜੀ ਹਾਂਜੀ। ਆਹ ਵੇਖੋ ਜਾਲੀ ਇੱਕ ਆ 2 ਬਾਈ 2.5 ਦੀ, ਆਹ ਡਿਜ਼ਾਈਨ ਆ ਗਿਆ
ਠੀਕ ਹੈ। 2 ਬਾਈ,
2.5 ਦੀ ਜੀ।
ਠੀਕ ਹੈ।
ਆ ਪਾਵਿਆਂ ਦਾ ਡਿਜ਼ਾਈਨ ਵੇਖੋ ਜੀ।
ਇਹ ਕਿੰਨਾ? 2 ਬਾਈ 2.5 ਦਾ।
ਨਾ ਨਾ ਜੀ, ਇਹ 2 ਫੁੱਟ ਲੰਮਾ ਜੀ ਤਾਂ ਨੂੰ, 3 ਇੰਚੀ ਇਹਦਾ ਪੈਰ ਆ,
ਠੀਕ ਹੈ, 3 ਇੰਚੀ ਇਹਦਾ ਪੈਰ ਹੈ,
2 ਫੁੱਟ ਤਾਂ ਨੂੰ ਲੰਮਾ ਜੀ। ਇਹ ਆਪਾਂ ਨੂੰ ਪਊਗਾ 150 ਰੁਪਏ ਦਾ ਪੀਸ ਜੀ ਸਾਰਾ।
2 ਫੁੱਟ ਤਾਂ ਨੂੰ ਲੰਮਾ, 150 ਰੁਪਏ ਦਾ ਪੀਸ।
ਹਾਂਜੀ, ਜੇ ਕੋਈ ਚਾਹਵੇ ਤਾਂ ਚਿੱਟੇ ਵੀ ਬਣਾ ਸਕਦਾ ਆਪਣੇ ਤੋਂ ਸਪੈਸ਼ਲ ਪਾਵੇ, ਜਿਵੇਂ ਆਹ ਪਏ ਜੀ ਚਿੱਟੇ, ਚਿੱਟੇ ਸੀਮੈਂਟ ਦੇ ਵਿੱਚ।
ਅੱਛਾ, ਇਹ ਚਿੱਟੇ ਸੀਮੈਂਟ ਵਾਲੇ ਆ।
ਹਾਂਜੀ ਹਾਂਜੀ, ਇਹਦਾ ਐਕਸਟਰਾ ਚਾਰਜ ਹੁੰਦਾ ਜੀ।
ਠੀਕ ਹੈ ਜੀ।
ਇਹ ਚਿੱਟੇ ਸੀਮੈਂਟ ਵਾਲੇ ਪਾਵੇ ਆ ਗਏ ਜੀ। ਉਹ ਵੇਖੋ ਚਿੱਟਾ ਸਾਰਾ ਕੁਝ ਮਾਲ ਲਾਈ ਬੈਠਾ ਮਿਸਤਰੀ ਜੀ, ਉਹਨੂੰ ਬਕਾਇਦਾ ਪੁੱਛ ਵੀ ਸਕਦੇ ਹੋ, ਬਾਈ ਜੀ ਕਿੰਨੇ ਇੱਕ ਦਾ ਮਾਲ ਲਾਉਂਦੇ ਤੁਸੀਂ? ਸਹੀ ਦੱਸ।
दो एक का माल।
ਦੋ ਇੱਕ ਦਾ ਮਾਲ ਲਾਉਂਦਾ ਜੀ ਇਹ।
2 1 ਦਾ ਮਾਲ।
ਬਜ਼ੁਰਗ ਹੋ ਗਿਆ ਆਹ ਕੰਮ ਕਰਦੇ ਕਰਦੇ ਨੂੰ ਇਹਨੂੰ ਜੀ।
ਠੀਕ ਹੈ, ਐਕਸਪੀਰੀਅੰਸ ਬੋਲਦਾ,
ਇਹ ਹਾਂ, ਐਕਸਪੀਰੀਅੰਸ ਬਹੁਤ ਜ਼ਿਆਦਾ ਹੈ ਇਹਨੂੰ ਜੀ।
ਬਹੁਤ ਜ਼ਿਆਦਾ ਐਕਸਪੀਰੀਅੰਸ ਆ।
ਹਾਂਜੀ ਹਾਂਜੀ, ਸਾਲਾਸਰ ਤੋਂ ਮੰਗਾਇਆ ਸਪੈਸ਼ਲ ਬੰਦੇ ਜੀ, ਪੰਜਾਬੀ ਆਪਣਾ ਕੋਈ ਭਰਾ ਨਹੀਂਗਾ, ਸਾਲਾਸਰ ਦੇ ਮਿਸਤਰੀ ਆ ਸਾਰੇ ਇੱਥੇ ਜਿੰਨੇ ਵੀ ਫਿਰਦੇ ਆ ਜੀ, ਰਾਜਸਥਾਨ ਦੇ।
ਰਾਜਸਥਾਨ ਦੇ ਬੰਦੇ ਆ।
ਮੈਂ ਵੀ ਰਾਜਸਥਾਨ ਤੋਂ ਹੀ ਹਾਂ।
ਬਾਈ ਵੀ ਰਾਜਸਥਾਨ ਤੋਂ। ਲਓ ਜੀ, ਇੱਕ ਹੋਰ।
ਤੇ ਬਾਈ ਜੀ ਆਹ?
ਇੱਕ ਉਹ ਆ ਗਿਆ ਜੀ ਝਰੋਖਾ ਤਾਂ ਲੱਗਣ ਨੂੰ ਆਪਣੇ ਕੋਠੀਆਂ ਦੇ ਉੱਤੇ, ਉਹ ਬਾਹਰ ਡਿਜ਼ਾਈਨ ਲੱਗਿਆ, ਤੁਹਾਨੂੰ ਦਿਖਾਵਾਂਗੇ ਬਾਅਦ ਚੋਂ ਜੀ।
ਝਰੋਖਾ ਮਤਲਬ ਕਿਹੜਾ?
ਹਾਂ, ਆ ਜਿਵੇਂ ਆ ਆ ਗਈ।
ਆਹਾ ਆਹਾ।
ਹਾਂਜੀ ਹਾਂਜੀ ਹਾਂਜੀ, ਇਹ ਝਰੋਖੇ ਦੇ ਪਾਰਟ ਆ ਗਏ ਤਾਂ ਲੱਗਣ ਵਾਸਤੇ ਹਵੇਲੀ ਦੇ ਉੱਤੇ, ਜਿਵੇਂ ਆਪਣੀ ਖਿੜਕੀ ਹੋ ਗਈ, ਖਿੜਕੀ ਦੇ ਉੱਤੇ ਲਾਉਣ ਨੂੰ ਬਾਹਰ ਲੱਗੇ ਵੀ ਦਿਖਾ ਦਿੰਨੇ ਤੁਹਾਨੂੰ ਜੀ ਲੱਗੇ ਹੋਏ।
ਠੀਕ ਹੈ। ਹੂੰ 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 ਠੀਕ ਹੈ।
ਆਹ ਟੋਪੀ ਆ ਗਈ, ਇਹ ਤਾਂ ਬੁਰਜੀ ਵਾਲੀ ਉਹੀ ਜੀ।
ਨਹੀਂ, ਇਹਦਾ ਰੇਟ ਕੀ ਰਹੂਗਾ?
ਇਹ 7000 ਦਾ ਪੀਸ ਪੈਂਦਾ ਸਾਰਾ, ਜਿਵੇਂ ਆਹ ਹੋ ਗਿਆ ਪਾਰਟ, ਉਹ ਹੋ ਗਏ ਦੋ, 7 ਪੀਸ ਹੁੰਦੇ ਆ ਲੱਗੇ ਲਗਾਏ, ਬਾਹਰ ਲੱਗੇ ਦਿਖਾ ਦਿੰਨੇ, ਚੈੱਕ ਕਰਾ ਦਿੰਨੇ ਤੁਹਾਨੂੰ ਇਹ ਵੀ।
ਹੂੰ। ਅੱਛਾ, ਵੀ ਇਹਦਾ ਸੈੱਟ ਬਣ ਜਾਂਦਾ ਕਹਿਣ ਦਾ ਮਤਲਬ।
ਸੈੱਟ ਬਣ ਜਾ। ਹਾਂਜੀ ਹਾਂਜੀ।
ਠੀਕ ਹੈ ਜੀ।
ਆਹ ਪਾਵਾ ਆ ਗਿਆ 1.5 ਫੁੱਟਾ ਜੀ, ਇੱਧਰ ਦਿਖਾ ਦਿਓ ਪਾਵੇ।
ਇਹ 1.5 ਫੁੱਟ ਟਾਵਰ, ਇੱਧਰ ਦਿਖਾਈ ਬਾਈ ਆ ਕੇ।
ਇਹ 1.5 ਫੁੱਟਾ ਪਾਵਾ ਆ ਗਿਆ, ਪਰਲੀ ਸਾਈਡ 2 ਫੁੱਟਾ ਜੀ। ਇਹ 1.5 ਫੁੱਟਾ, 6 ਇੰਚੀ ਪੈਰ ਹੈ ਇਹਦਾ, ਤਾਂ ਨੂੰ 1.5 ਫੁੱਟਾ ਜੀ।
ਹੂੰ। ਠੀਕ ਹੈ।
ਇਹ ਆਪਾਂ ਨੂੰ ਪਊਗਾ 160 ਰੁਪਏ ਦਾ ਪੀਸ ਜੀ।
160 ਰੁਪਈਆਂ ਦਾ ਪੀਸ।
ਹਾਂਜੀ, ਉਹ ਜਿਹੜਾ 2 ਫੁੱਟ ਤਾਂ ਨੂੰ ਆ ਜੀ, 6 ਇੰਚੀ ਪੈਰ ਆ, ਉਹ ਆਪਾਂ ਨੂੰ 200 ਰੁਪਏ ਦਾ ਪੀਸ ਪਊਗਾ।
ਠੀਕ ਹੈ ਜੀ।
ਇਹ ਨਾ ਡਰਿਓ ਵੀ ਆਪਣਾ ਗਾਰੰਟੀ ਫੁੱਲ ਹੋਊਗੀ ਜੀ, ਵੀ ਭੁਰ ਜੂਗਾ ਜਾਂ ਕੁਝ ਵੀ ਹੋ ਜੂਗਾ ਇਹਨੂੰ। ਆਪਣੀ ਜਿੰਨਾ ਚਿਰ ਬੈਠੇ ਆ ਫੁੱਲ ਲਾਈਫ ਹੈ ਇਹਦੀ, ਫੁੱਲ ਗਾਰੰਟੀ।
ਹੂੰ।
ਆਪਾਂ ਬੰਦਿਆਂ ਨੂੰ ਇੱਕੋ ਹੀ ਗੱਲ ਆਖੀ ਆ ਵੀ ਦੋ ਇੱਕ ਦਾ ਮਾਲ ਪਾਉਣਾ, ਆਪਾਂ ਨੂੰ ਘਾਟਾ ਪਵੇ ਵਾਧਾ ਪਵੇ, ਫਿਰ ਘਾਟਾ ਤਾਂ ਪੈਣ ਨਹੀਂ ਦਿੱਤਾ ਬਾਬੇ ਨਾਨਕ ਦਾ ਜਦੋਂ ਨਾਂ ਲੈ ਕੇ ਤੋਰ ਹੀ ਦਿੱਤੀ ਦੁਕਾਨ ਜੀ।
ਨਹੀਂ, ਜੇ ਇਹ ਭੁਰ ਜੇ ਫੇਰ?
ਭੁਰਜੇ ਤਾਂ ਇੱਥੇ ਵਾਪਸ ਸੁੱਟ ਦਿਓ ਜੀ, ਵਾਪਸ ਮਾਲ ਕਰਕੇ ਚੇਂਜ ਕਰਕੇ ਦੇ ਦਿਆਂਗੇ, ਵੀ ਪੈਸੇ ਤਾਂ ਨਹੀਂ ਮੋੜੇ ਜਾਣੇ, ਐਵੇਂ ਕਹਿਤਾ ਤੁਹਾਨੂੰ ਜੀ ਮੈਂ ਕੁਝ ਕਹੀ ਜਾਵਾਂ।
ਠੀਕ ਹੈ। ਹਾਂ,
ਜੇ ਪੀਸ ਭੁਰ ਜੇ ਤਾਂ ਇਹਦਾ ਚੀਜ਼ ਤੇ ਚੀਜ਼ ਚੇਂਜ ਕਰ ਦਿਆਂਗੇ।
ਚੇਂਜ ਕਰ ਦਾਂਗੇ ਆਪਾਂ, ਪੀਸ ਹੋਰ ਦੇ ਦਾਂਗੇ।
ਹਾਂਜੀ ਹਾਂਜੀ, ਪੀਸ ਹੋਰ ਦੇ ਦਿਆਂਗੇ।
ਲੈ ਵੀ ਇੰਨੀ ਗਾਰੰਟੀ ਕਿਹੜਾ ਬੰਦਾ ਦਿੰਦਾ, ਕਹਿੰਦਾ ਜੇ ਮਾੜਾ ਮੋਟਾ ਹੀ ਭੁਰ ਜੇ ਤਾਂ ਭੁਰਦਾ ਹੈ ਹੀ ਨਹੀਂ, ਪੀਸ ਚੇਂਜ ਕਰਕੇ ਦੇ ਦਾਂਗੇ।
ਭੁਰਦਾ ਤਾਂ ਹੈ ਹੀ ਨਹੀਂ ਵੈਸੇ, ਮੈਨੂੰ 4-5 ਸਾਲ ਹੋ ਗਏ ਕੰਮ ਕਰਦੇ ਨੂੰ, ਭੁਰਿਆ ਹੈ ਹੀ ਨਹੀਂ ਇਹ ਪੀਸ ਜੀ। ਆਹ ਵੇਖੋ, ਘੱਗਰ ਪਾਉਂਦੇ ਇਹਦੇ ਵਿੱਚ ਜੀ ਅਸੀਂ।
ਠੀਕ ਹੈ। ਘੱਗਰ ਮਤਲਬ ਘੱਗਰ ਦਾ ਰੇਤਾ?
ਨਾ ਨਾ ਜੀ, ਘੱਗਰ ਇਹ ਪਠਾਨਕੋਟ ਵਾਲਾ ਹੁੰਦਾ ਜੀ ਕ੍ਰੈਸ਼ਰ, ਕਾਲਾ ਕ੍ਰੈਸ਼ਰ ਪਠਾਨਕੋਟ ਵਾਲਾ।
ਠੀਕ ਹੈ। ਅੱਛਾ, ਇਹ ਇਹਦੇ ਵਿੱਚ ਪੈਂਦਾ। ਠੀਕ ਹੈ ਜੀ।
ਪਠਾਨਕੋਟ ਵਾਲਾ ਘੱਗਰ ਪਾਉਂਦੇ ਇਹਦੇ ਵਿੱਚ। ਤੇ
ਇੱਕ ਗਮਲੇ ਬਾਈ, ਉਹ ਗਮਲੇ ਪਏ ਹਨ ਆ, ਬਾਜ ਜੇ ਵਿਖਾ ਪਹਿਲਾਂ।
ਹਾਂ, ਗਮਲੇ ਵੀ ਵੇਖੋ ਜੀ ਸੱਚ। ਆਹ ਬਾਜ ਆ ਗਿਆ ਜੀ।
ਠੀਕ ਹੈ। ਟੋਟਲ ਚੀਜ਼ ਹੀ ਬਣਾਈ ਜਾਂਦੇ ਆਪਾਂ।
ਟੋਟਲ ਚੀਜ਼ ਟੋਟਲ ਜੀ।
ਠੀਕ ਆ।
ਇਹ ਬਾਜ ਆਪਾਂ ਨੂੰ 1500 ਰੁਪਏ ਦਾ ਪੀਸ ਪਊਗਾ ਜੀ, ਜੇ ਕੋਠੀ ਦੇ ਉੱਤੇ ਰੱਖਣਾ ਵਾ ਵੈਸੇ।
ਠੀਕ ਆ। 1500।
ਰੰਗ ਤੋਂ ਬਿਨਾ, ਰੰਗ ਤੁਸੀਂ ਆਪ ਹੀ ਕਰਾਉਣਾ ਪੈਣਾ ਤੁਹਾਨੂੰ ਜੀ।
ਰੰਗ ਆਪੇ ਕਰਾਉਣਾ ਪਊਗਾ। ਤੇ ਇਹ ਉਹ ਆ ਹਨਾ, ਆਪਾਂ ਵਾੜ ਵੂੜ ਲਾਉਣੀ ਹੁੰਦੀ ਆ।
ਆ ਇਹ ਖੇਤ ਵਾਲੇ ਬਾੜ ਵਾਲੇ ਪਿੱਲਰ ਆ ਗਏ। ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਕੁ ਰੁਪਈਏ, ਇਹਦਾ ਕੀ ਹਿਸਾਬ ਕਿਤਾਬ ਹੁੰਦਾ?
ਇਹ 50 ਕੁ ਰੁਪਏ ਫੁੱਟ ਪੈਂਦਾ, ਜਿਵੇਂ 2 ਫੁੱਟ ਦਾ ਬਣਾਉਣਾ 100 ਰੁਪਏ ਦਾ, ਜੇ 7 ਫੁੱਟ ਦਾ ਬਣਾਉਣਾ 350 ਦਾ ਪੈਣਾ ਜੀ।
ਹੂੰ। ਠੀਕ ਹੈ।
ਇਹ ਵੀ ਬਣਾਉਂਦੇ ਆਪਾਂ।
ਚੁੱਲ੍ਹੇ ਵੀ ਬਣਾਈ ਬੈਠੇ ਆ ਆਪਾਂ ਤੇ ਗਮਲੇ ਵੀ ਬਣਾਈ ਬੈਠੇ ਆ।
ਚੁੱਲ੍ਹੇ ਵੀ ਬਣਾਈ ਬੈਠੇ। ਹਾਂਜੀ ਹਾਂਜੀ।
ਇੱਕ ਵਾਰੀ ਨਾ ਚੁੱਲ੍ਹਿਆਂ ਦਾ ਤੇ ਗਮਲਿਆਂ ਦਾ ਰੇਟ ਦੱਸ ਦੇ ਬਈ।
ਆਹ ਚੁੱਲ੍ਹਾ ਜੀ ਹੈਗਾ ਡਬਲ ਵਾਲਾ ਜੀ, ਇਹ 350 ਦਾ ਪੈਂਦਾ ਜੀ।
ਡਬਲ ਡੈਕਰ। ਠੀਕ ਹੈ।
ਇੱਥੇ ਬੀਬੀਆਂ ਕਹਿੰਦੀਆਂ ਆਪਾਂ ਰੋਟੀ ਖਾਣ ਬਹਿੰਦੇ ਆ, ਉਹ ਕਹਿੰਦੇ ਵੀ ਸਬਜ਼ੀ ਵੀ ਗਰਮ ਚਾਹੀਦੀ ਸਾਨੂੰ, ਰੋਟੀ ਵੀ ਗਰਮ ਆ, ਇੱਥੇ ਸਬਜ਼ੀ ਰੱਖੋ, ਇੱਥੇ ਰੋਟੀਆਂ ਬਣਾਈਓ।
350 ਦਾ। ਹੂੰ। ਦੋ ਦੋ ਕੰਮ ਕਰੂਗਾ।
ਦੋ ਦੋ ਕੰਮ ਕਰੂਗਾ ਜੀ।
ਠੀਕ ਹੈ। ਬਾਲਣ ਓਨਾ ਹੀ ਲੱਗਣਾ, ਕੰਮ ਦੋ ਦੋ ਕਰੂਗਾ।
ਬਾਲਣ ਓਨਾ ਹੀ ਲੱਗਣਾ।
ਕਿੰਨੇ ਦਾ ਇਹ?
ਹਾਂਜੀ ਹਾਂਜੀ ਹਾਂਜੀ। ਇਹ 350 ਰੁਪਏ ਦਾ ਪੀਸ।
ਤੇ ਇਹ ਆਪਾਂ ਘਰੇ ਪਹੁੰਚਾ ਦਿੰਨੇ ਆ।
ਘਰੇ ਪਹੁੰਚਾ ਦਿੰਦੇ ਜਿੱਥੇ ਵੀ ਆਖੋਗੇ।
ਠੀਕ ਹੈ। ਫੋਨ ਕਰ ਲੈ।
ਫੋਨ ਕਰ ਲਓ ਬਸ ਜੀ। ਹਾਂਜੀ, ਆਹ ਗਮਲਾ ਆ ਗਿਆ ਜੀ ਬਾਹਰ।
ਠੀਕ ਹੈ ਜੀ। ਐਡਰੈਸ ਬਾਈ ਹਰਾਂ ਦਾ ਮੱਲਣ ਪਿੰਡ ਆ, ਮੱਲਣ ਪਿੰਡ ਦੇ ਵਿੱਚ ਇਹ ਹੈਗੀ ਆਪਣੀ ਦੁਕਾਨ। ਤੇ ਇਹ ਗਮਲਿਆਂ ਦਾ ਕੀ ਰੇਟ ਆ?
ਇਹ ਗਮਲਾ 12 ਇੰਚੀ ਹੈ ਜੀ।
ਗਮਲਾ 12 ਇੰਚੀ ਹੈ।
12 ਇੰਚੀ ਗਮਲਾ, ਜੇ ਕਿਸੇ ਨੇ ਇਕੱਠਾ ਹੋਲਸੇਲ ਰੇਟ ਤੇ ਚੱਕਣਾ ਉਹਦੇ ਵਾਸਤੇ ਅਲੱਗ ਰੇਟ ਆ, ਵੈਸੇ 80 ਰੁਪਏ ਰੇਟ ਹੈ ਇਹਦਾ ਜੀ।
ਉਹ ਤਾਂ ਫਿਰ ਹੁੰਦਾ ਹੀ ਆ।
ਹਾਂ, ਹੋਲਸੇਲ ਚੱਕਣਾ ਉਹਦੇ ਵਾਸਤੇ ਅਲੱਗ ਰੇਟ ਆ ਜੀ।
ਤੇ ਇਹ ਕਲਰ ਵੀ ਕਰਕੇ ਦਿੰਨੇ ਆ ਤੂੰ?
ਕਲਰ ਵੀ ਕਰਕੇ ਦਿੰਨੇ ਆਪਾਂ ਜੀ।
ਠੀਕ ਹੈ। ਤੇ ਇਦੋਂ ਬਾਈ ਜਿਵੇਂ ਆਹ ਨੱਕੇ ਪਏ ਆ ਇੱਧਰ,
ਇੱਕ ਛੱਤ ਤੇ ਲਾਉਣ ਵਾਲੇ ਆ ਗਏ ਆਪਣੇ ਬੱਤੇ ਜੀ। ਛੱਤ ਦੇ ਉੱਤੇ ਵੀ ਜਿਵੇਂ ਤੁਹਾਨੂੰ ਦੱਸ ਕੇ ਹਟਿਆ ਨਾ, ਟਾਈਲਾਂ ਉਹ ਲੱਗਦੇ ਆ ਆਪਣੀ ਛੱਤ ਪਾਉਣ ਵਾਸਤੇ, ਬਹੁਤ ਸਸਤਾ ਪੈਂਦਾ ਇਹ ਜੀ, ਸੀਮੈਂਟ ਦਾ ਬੱਤਾ ਤੇ ਉਹ ਟਾਇਲ ਪੈ ਜਾਂਦੀ ਹੈ ਜੀ। 10 ਬਾਈ 10 ਦੀ ਗਾਰੰਟੀ ਫੁੱਲ ਜੀ, ਗਾਰੰਟੀ ਫੁੱਲ, ਗਾਰੰਟੀ ਨੂੰ ਬੇਫਿਕਰ ਹੋ ਜਾਓ ਜੀ।
ਗਾਰੰਟੀ ਵਾਰੰਟੀ ਸਾਰੇ ਸਮਾਨ ਦੀ ਉਨੀ ਆ। ਤੇ ਇੱਕ ਨੱਕੇ ਵਿਖਾ ਦੇ ਬਾਈ ਹੁਣ।
ਨੱਕੇ ਜੀ ਆਹ ਆ ਗਿਆ ਜਿਵੇਂ 2 ਬਾਈ 2 ਬਾਈ 1.5 ਦਾ ਪੀਸ ਜੀ।
ਠੀਕ ਆ।
ਇਹ 200 ਰੁਪਏ ਦਾ ਨਗ ਪੈਂਦਾ, ਇੱਕ ਨਗ 200 ਰੁਪਏ ਦਾ। ਜਿੰਨੇ ਨਗ ਲੈਣੇ ਆਪਾਂ ਉਹ ਉਸ ਹਿਸਾਬ ਨਾਲ ਹੋ ਜਾਣੀ ਜੀ ਗੱਲਬਾਤ ਇਹਦੀ।
ਠੀਕ ਹੈ। ਇੱਕ ਨਗ 200 ਦਾ ਖਾਲੀ ਕਿ ਫੱਟੀ ਵਿੱਚ ਆਉਂਦੀ ਇਹਦੇ?
ਨਾ ਨਾ, ਕੱਲਾ ਕੱਲਾ ਖਾਲੀ ਜੀ ਨਗ, ਮਤਲਬ ਫੱਟੀ ਦਾ ਅੱਡ ਤੇ ਇਹਦਾ ਅੱਡ, 200 ਰੁਪਏ ਨਗ, ਨਗ 200 ਰੁਪਏ।
ਠੀਕ ਹੈ, ਠੀਕ ਆ, ਠੀਕ ਹੈ। ਹਾਂ, ਨਗ ਸਮਝ ਗਿਆ ਮੈਂ। ਠੀਕ ਹੈ ਜੀ।
ਆਹ ਵੇਖੋ ਜੀ ਪੱਤੇ, ਇੱਕ ਸਿੱਧੂ ਮੂਸੇਵਾਲੇ ਦੀ ਕੋਠੀ ਤੇ ਆਹ ਲੱਗੇ ਆ ਪੱਤੇ ਆਪਣੇ ਜੀ। ਤੇ ਆਹ ਫੁੱਲ ਵਾਲਾ ਗਿਆ ਡਿਜ਼ਾਈਨ ਇਹਦੇ ਵਿੱਚ ਹੀ।
ਠੀਕ ਹੈ।
ਇਹ 2 ਬਾਈ 2 ਫੁੱਟ ਚੌੜਾ ਤੇ 21 ਇੰਚ ਉੱਚਾ, ਇਹ ਵੀ 2 ਫੁੱਟ ਚੌੜਾ 21 ਇੰਚ ਉੱਚਾ। ਇਹ 2-200 ਰੁਪਏ ਦਾ ਹੀ ਪੀਸ ਪੈਂਦਾ ਜੀ, ਕੋਈ ਹਾਂ ਕੋਈ ਮਰਜ਼ੀ ਲੈ ਜਾਓ।
200 ਰੁਪਏ ਦਾ ਪੀਸ ਆਪਾਂ ਨੂੰ ਪੈ ਜਾਊਗਾ। ਠੀਕ ਹੈ ਜੀ।
ਤੇ ਇੱਕ ਆਹ ਆ ਗਿਆ 1.5 ਫੁੱਟ ਵਾਲਾ ਪੱਤਾ ਜੀ, ਇਹ ਛੋਟੇ ਆ ਜੀ, ਇਹ ਵੀ ਜਿਵੇਂ ਘੱਟ ਬਜਟ ਲਾਉਣੇ ਆਪਾਂ ਜੀ, ਇਹ 150 ਰੁਪਏ ਦਾ ਪੈਂਦਾ ਜੀ ਛੋਟਾ ਪੱਤਾ।
ਇਹ ਛੋਟੇ ਆ ਹਨਾ? ਠੀਕ ਹੈ, ਠੀਕ ਹੈ ਜੀ।
ਤੇ ਇੱਕ ਆਹ ਪਾਵਾ ਜੀ ਆਪਣਾ, ਬਣਾਈ ਤਾਂ ਹੋਰ ਵੀ ਜਾਂਦੇ ਪਾਵੇ ਜੀ।
ਡਿਜ਼ਾਈਨ ਵਾਲਾ।
ਇਹ ਆਪਣਾ ਸਿੰਗਲ ਪਾਵਾ ਬਣਦਾ ਕੱਲਾ, ਜੋੜ ਤੋਂ ਬਿਨਾ, ਜਮੈਂਟਲੈਸ, ਜੋੜ ਨਹੀਂ ਇਹਦੇ ਵਿੱਚ ਲੱਗਦਾ, ਜਾਲੀ ਵਾਲਾ ਪਾਵਾ ਵੱਜਦਾ ਇਹ ਜੀ, ਡਿਜ਼ਾਈਨ ਵੀ ਬਣ ਜਾਂਦਾ ਜੀ।
ਜੋੜ ਨਹੀਂ ਲੱਗਦਾ ਇਹਦੇ ਵਿੱਚ। ਇੱਧਰ ਡਿਜ਼ਾਈਨ ਵੀ ਬਣ ਜਾਂਦਾ।
ਇਹ ਆਪਾਂ ਨੂੰ ਪੈਂਦਾ 200 ਰੁਪਏ ਦਾ ਪੀਸ ਬਿਨਾ ਜੋੜ ਤੋਂ ਜੀ।
ਠੀਕ ਹੈ। ਨਹੀਂ,
ਹੋਰ ਕਿਤੇ ਵੀ ਜਾਓਗੇ ਤੁਹਾਨੂੰ ਜੋੜ ਵਾਲਾ ਪੀਸ ਮਿਲਣਾ।
ਇਹ ਲੱਗਦੇ ਕਿੱਥੇ ਆ? ਪੌੜੀਆਂ ਪਾੜੀਆਂ ਦੇ ਜਾਲੀ ਦੇ ਨਾਲ ਨਾਲ।
ਇਹ ਜਾਲੀ ਨਾ ਨਾ ਜਾਲੀ ਦੇ ਨਾਲ ਜੀ, ਜਾਲੀ ਦੇ ਨਾਲ ਲੱਗਦੇ ਇਹ ਪਾਵੇ।
ਠੀਕ ਆ, ਠੀਕ ਹੈ ਜੀ।
ਇੱਕ ਹੋਰ ਚੀਜ਼ ਦਿਖਾਉਣੀ ਸੀ ਆਪਾਂ ਬਾਹਰ, ਜਿਹੜਾ ਤੁਹਾਨੂੰ ਆਖਿਆ ਜੰਗਲਾ ਲੱਗਿਆ ਹੋਇਆ, ਉਹ ਵੀ ਦਿਖਾ ਦਈਏ ਜੀ। ਇਹ ਬਣਦਾ ਜੀ ਜਿਹੜਾ ਤੁਹਾਨੂੰ 7000 ਦਾ ਕਿਹਾ ਸੀ ਨਾ ਜੀ ਪੀਸ ਮੈਂ, ਤੁਸੀਂ ਆਖਿਆ ਸੀ ਆਹ ਚੀਜ਼ ਕੀ ਆ, ਐਂ ਬਣਦਾ ਇਹ ਸਾਰਾ ਜੀ।
ਇਹ ਸਾਰਾ ਕੰਪਲੀਟ 7000।
ਹਾਂਜੀ ਕੰਪਲੀਟ ਇਹਦੇ
ਮੈਂ ਆਖਿਆ ਕਿਤੇ ਇਕੱਲਾ ਆਹੀ 7000 ਦਾ, ਮੈਂ ਕਿਹਾ ਆਹ ਦੋ।
ਨਾ ਨਾ ਜੀ, ਸਾਰਾ ਕੰਪਲੀਟ ਐਂ ਬਣ ਜਾਂਦਾ। ਵਿੰਡੋ ਖਿੜਕੀ ਦੇ ਉੱਤੇ ਲਾਉਣ ਵਾਸਤੇ ਆਪਾਂ ਨੂੰ ਡਿਜ਼ਾਈਨ ਪੁਰਾਣੇ ਮਹਿਲਾਂ ਵਾਲਾ, ਹਾਂ ਮਹਿਲਾਂ ਵਾਲਾ ਟਾਈਪ ਜੀ।
ਠੀਕ ਆ, ਪੁਰਾਣੇ ਮਹਿਲਾਂ ਦੇ ਟਾਈਪ ਦਾ ਹੋ ਗਿਆ ਨਾ ਇਹ। ਠੀਕ ਹੈ ਜੀ।
ਤੇ ਇਹਦੇ ਉੱਤੇ ਫਰਜੇ ਵੀ ਆ ਜਾਂਦੇ, ਉਹ ਲੱਗੇ ਨੀਗੇ, ਵੈਸੇ ਤਾਂ ਮੈਂ ਹੀ ਫਿੱਟ ਕੀਤਾ ਸੀ, ਆਪ ਮਿਸਤਰੀ ਕਰਦੇ।
ਅੱਛਾ, ਆਏ ਪਰਛੱਤੀ ਜੀ ਲੱਗਦੀ ਹੋਣੀ ਹੈ ਨਾ ਇਹਦੇ ਉੱਤੇ।
ਹਾਂਜੀ ਹਾਂਜੀ ਹਾਂਜੀ, ਉੱਤੇ ਲੱਗ ਜਾਂਦਾ ਇਹਦੇ।
ਠੀਕ ਹੈ ਜੀ। ਤੇ ਬਾਈ ਇੱਕ ਵਾਰੀ ਨਾ ਜਾਂਦੇ ਜਾਂਦੇ ਆਪਾਂ ਨੂੰ ਐਡਰੈਸ, ਨੰਬਰ ਸਾਰਾ ਕੁਝ ਦੱਸ ਦਿਓ।
ਹਾਂਜੀ ਹਾਂਜੀ, ਪਿੰਡ ਆਪਣਾ ਮੱਲਣਾ ਜੀ, ਗਿੱਦੜਬਾਹਾ ਇੱਥੋਂ ਆਪਾਂ ਨੂੰ ਦੁਬਾਰੇ ਦੱਸ ਦੇਣਾ 30 ਕਿਲੋਮੀਟਰ ਪੈਂਦਾ ਜੀ, ਮੁਕਤਸਰ ਸਾਹਿਬ ਵੀ 30 ਕਿਲੋਮੀਟਰ ਆ, ਕੋਟਕਪੂਰਾ ਵੀ, ਵਿਚਾਲੇ ਖੜੇ ਆਪਾਂ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਬਾਕੀ ਕਿਤੇ ਵੀ ਜਾਲੀ ਦੀ ਕੋਈ ਵੀ ਕਿਤੇ ਵੀ ਡਿਲੀਵਰੀ ਕਰਾਉਣੀ ਆ ਆਪਾਂ ਕਰਕੇ ਦੇਵਾਂਗੇ ਜੀ, ਕਿਰਾਇਆ ਵੀ ਜਾਇਜ਼ ਰੇਟਾਂ ਤੇ ਜੀ ਜਮਾਂ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ,
ਤੇ ਨੰਬਰ ਆਪਣਾ ਹੈਗਾ 79867 64500 ਜੀ।
ਠੀਕ ਹੈ।
ਨੰਬਰ ਦੁਬਾਰੇ ਫੇਰ ਨੋਟ ਕਰ ਲਓ, 79867 64500।
ਤੇ ਬਾਕੀ ਬਾਈ ਹੋਰਾਂ ਦਾ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਜਿਵੇਂ ਬਾਈ ਨੇ ਆਖਿਆ ਸੀ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ 10% ਡਿਸਕਾਊਂਟ ਮਿਲਣਾ ਹੀ ਮਿਲਣਾ ਹੈ।
ਹਾਂ ਡਿਸਕਾਊਂਟ ਜੀ ਮਿਲਣਾ ਹੀ ਮਿਲਣਾ।
ਸ਼ੇਅਰ ਜ਼ਰੂਰ ਕਰਿਓ, ਪੂਰਾ ਹੀ ਜ਼ਰੂਰ ਦੇਖਿਓ ਵੀਡੀਓ ਨੂੰ, ਤੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਆ ਕਰੋ। ਧੰਨਵਾਦ ਜੀ।